ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਅਹਿਮ ਸੂਚਨਾ ਅੱਜ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਸੋਹੀਆਂ ਕਲਾਂ ਨੇੜੇ ਮਜੀਠਾ ਵਿਖੇ ਚੌਵੀ ਅਗਸਤ ਵੀਹ ਸੌ ਪੱਚੀ ਦਿਨ ਐਤਵਾਰ ਨੂੰ ਧੀਆਂ ਧਿਆਣੀਆਂ ਦੇ ਆਨੰਦ ਕਾਰਜ ਰਚਾਏ ਜਾਣਗੇ। ਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਨ੍ਹਾਂ ਵੀ ਵੀਰਾਂ, ਭੈਣਾਂ, ਭਰਾਵਾਂ ਨੇ ਇਸ ਆਨੰਦ ਕਾਰਜ ਵਿੱਚ ਹਿੱਸਾ ਲੈਣਾ ਹੋਵੇ, ਬਿਲਕੁਲ ਨਿਸ਼ਕਾਮ ਸੇਵਾ ਕੀਤੀ ਜਾ ਰਹੀ ਹੈ, ਕਿਸੇ ਪਰਿਵਾਰ ਕੋਲੋਂ ਕੋਈ ਖਰਚਾ ਨਹੀਂ ਲੈਣਾ। ਇਹ ਸਾਰਾ ਖਰਚਾ ਜਿਹੜਾ ਪਿੰਡ ਸੋਹੀਆਂ ਕਲਾਂ ਦੀ ਸੰਗਤ ਨੇ ਕਰਨਾ। ਸੋ ਆਪਣਾ ਨਾਮ ਤੁਸੀਂ ਇਸ ਕਮੇਟੀ ਨੂੰ ਲਿਖਾ ਦਿਓ। ਜੇ ਕਮੇਟੀ ਤੱਕ ਪਹੁੰਚ ਹੁੰਦੀ ਹੈ, ਠੀਕ ਹੈ, ਜੇ ਨਹੀਂ ਵੀ ਪਹੁੰਚ ਹੁੰਦੀ ਤਾਂ ਫਿਰ ਇਸ ਪੋਸਟਰ ਦੇ ਵਿੱਚ ਕੁਝ ਨੰਬਰ ਦਿੱਤੇ ਗਏ ਆ, ਉਹਨਾਂ ਨੰਬਰਾਂ ਤੇ ਸੰਪਰਕ ਕਰ ਲਓ ਤੇ ਆਓ ਇਸ ਸਕੀਮ ਦਾ ਲਾਭ ਉਠਾਈਏ। ਤੇ ਨਾਲ ਇੱਕ ਹੋਰ ਬੇਨਤੀ ਕਰਨੀ ਆ ਕਿ ਜ਼ਰੂਰੀ ਨਹੀਂ ਆ ਕਿ ਸੇਵਾ ਉਗਰਾਹੀ ਦੇ ਕੇ ਹੁੰਦੀ ਆ, ਸੇਵਾ ਅੱਗੇ ਲੱਗ ਕੇ ਹੁੰਦੀ ਹੈ, ਸੇਵਾ ਕਮੇਟੀ ਬਣਾ ਕੇ ਹੁੰਦੀ ਹੈ। ਤੁਸੀਂ ਵੀ ਇੱਕ ਬੜੀ ਵੱਡੀ ਸੇਵਾ ਕਰ ਸਕਦੇ ਹੋ, ਕਿਉਂਕਿ ਮੇਰੀ ਵੀਡੀਓ ਨੂੰ ਕਿਸੇ ਨੇ ਸੁਣਨਾ, ਕਿਸੇ ਨੇ ਨਹੀਂ ਸੁਣਨਾ। ਤੁਸੀਂ ਮੇਰੀ ਵੀਡੀਓ ਨੂੰ ਸੁਣ ਕੇ ਅੱਗੇ ਕਿਸੇ ਲੋੜਵੰਦ ਪਰਿਵਾਰ ਨੂੰ ਦੱਸ ਪਾ ਦਿਓ, ਤੁਸੀਂ ਵੀ ਇੱਕ ਵੱਡੀ ਸੇਵਾ ਕਰੋਗੇ। ਤੇ ਫਿਰ ਇੱਕ ਵਾਰੀ ਨੋਟ ਕਰ ਲਓ, ਚੌਵੀ ਅਗਸਤ ਵੀਹ ਸੌ ਪੱਚੀ ਦਿਨ ਐਤਵਾਰ, ਪਿੰਡ ਸੋਹੀਆਂ ਕਲਾਂ ਨੇੜੇ ਮਜੀਠਾ, ਅੰਮ੍ਰਿਤਸਰ ਸੰਗਤਪੁਰਾ ਰੋਡ ਦੇ ਉੱਤੇ ਸਥਿਤ ਆ। ਉੱਥੇ ਲੋੜਵੰਦ ਧੀਆਂ ਧਿਆਣੀਆਂ ਦੇ ਆਨੰਦ ਕਾਰਜ ਰਚਾਏ ਜਾਣੇ ਆ। ਆਓ ਇਸ ਆਨੰਦ ਕਾਰਜ ਦਾ ਹਿੱਸਾ ਬਣੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।